ਉਹ ਭਿਆਨਕ ਰਾਤ ਸੀ ਜਦੋਂ ਮਿਆਂਮਾਰ ਦੀ ਧਰਤੀ ਸੱਤ ਪੁਆਇੰਟ ਸੱਤ ਤੀਬਰਤਾ ਦੇ ਭੂਚਾਲ ਦੇ ਨਾਲ ਜ਼ਬਰਦਸਤ ਹਿੱਲ ਗਈ। ਪਹਿਲਾਂ ਹੀ ਘਰੇਲੂ ਯੁੱਧ ਨਾਲ ਜੂਝ ਰਹੇ ਇਸ ਦੇਸ਼ ਵਿੱਚ ਤਬਾਹੀ ਦਾ ਦ੍ਰਿਸ਼ ਨਰਕ ਤੋਂ ਭੈੜਾ ਜਾਪ ਰਿਹਾ ਸੀ। ਪਲੈਨੇਟ ਲੈਬਸ ਤੇ ਮੈਕਸਰ ਟੈਕਨੋਲੋਜੀਜ਼ ਦੁਆਰਾ ਜਾਰੀ ਕੀਤੀਆਂ ਗਈਆਂ ਸੈਟੇਲਾਈਟ ਤਸਵੀਰਾਂ ਨੇ ਇੱਕ ਅਲੱਗ ਹੀ ਤਸਵੀਰ ਪੇਸ਼ ਕੀਤੀ ਹੈ। ਉਹ ਤਬਾਹੀ ਦੀਆਂ ਭਿਆਨਕ ਤਸਵੀਰਾਂ ਨੇ ਜਿਸ ਨੂੰ ਵੇਖ ਕੇ ਰੂਹ ਕੰਬ ਜਾਂਦੀ ਹੈ। ਬਹੁਤ ਭਿਆਨਕ ਇਹ ਤਸਵੀਰਾਂ ਨੇ ਮੱਧ ਮਿਆਂਮਾਰ ਦੇ ਵਿੱਚ ਮਹੱਤਵਪੂਰਨ ਬੁਨਿਆਦੀ ਢਾਂਚੇ ਨੂੰ ਹੋਏ ਭਾਰੀ ਨੁਕਸਾਨ ਨੂੰ ਸਪਸ਼ਟ ਤੌਰ ਤੇ ਦਿਖਾ ਰਹੀਆਂ ਨੇ। ਸ਼ਹਿਰ ਦਾ ਨੇਪੀਤਾਬ ਅੰਤਰਰਾਸ਼ਟਰੀ ਹਵਾਈ ਅੱਡਾ, ਜੋ ਕਦੇ ਵਿਅਸਤ ਤੇ ਸਰਗਰਮ ਰਹਿੰਦਾ ਸੀ, ਹੁਣ ਮਲਬੇ ਦਾ ਢੇਰ ਬਣ ਚੁੱਕਿਆ ਹੈ। ਮਾਂਡਲੇ ਦੇ ਸੰਘਣੀ ਆਬਾਦੀ ਵਾਲੇ ਖੇਤਰ ਵਿੱਚ ਘਰਾਂ ਦੇ ਸਾਰੇ ਬਲਾਕ ਸੁਆਹ ਤੇ ਮਲਬੇ ਵਿੱਚ ਬਦਲ ਚੁੱਕੇ ਨੇ। ਸਿਰਫ ਗ੍ਰਿਡ ਵਰਗੀਆਂ ਸੜਕਾਂ ਬਚੀਆਂ ਨੇ, ਜੋ ਕਦੇ ਸ਼ਹਿਰ ਦੀ ਜੀਵਨ ਰੇਖਾ ਸਨ। ਉੱਤਰ ਦੇ ਵਿੱਚ ਇਰਾਵਦੀ ਨਦੀ ਉੱਤੇ ਇਨਵਾ ਪੁਲ, ਜੋ ਕਿ ਮਾਂਡਲੇ ਦਾ ਇੱਕ ਮੁੱਖ ਰਸਤਾ ਮੰਨਿਆ ਜਾਂਦਾ ਸੀ, ਹੁਣ ਖੰਡਰ ਬਣ ਚੁੱਕਿਆ ਹੈ। ਇਸੇ ਟਰਸ ਹੇਠਾਂ ਚਿੱਕੜ ਵਾਲੇ ਪਾਣੀ 'ਚ ਡਿੱਗ ਗਏ ਨੇ। ਭੂਚਾਲ ਤੋਂ ਕੁਝ ਮਿੰਟਾਂ ਬਾਅਦ ਸਾਗਾਇੰਗ ਨੇੜੇ ਛੇ ਪੁਆਇੰਟ ਸੱਤ ਤੀਬਰਤਾ ਦਾ ਇੱਕ ਹੋਰ ਝਟਕਾ ਮਹਿਸੂਸ ਕੀਤਾ ਗਿਆ ਸੀ। ਮਿਆਂਮਾਰ ਦੀ ਫੌਜੀ ਸਰਕਾਰ ਦੇ ਮੁਤਾਬਕ ਭੂਚਾਲ ਦੇ ਵਿੱਚ ਸੋਲਾਂ ਸੌ ਤੋਂ ਵੱਧ ਲੋਕ ਮਾਰੇ ਗਏ। ਗੁਆਂਢੀ ਥਾਈਲੈਂਡ ਵਿੱਚ ਘੱਟੋ-ਘੱਟ ਸਤਾਰਾਂ ਲੋਕਾਂ ਦੀ ਮੌਤ ਹੋ ਗਈ। ਮਾੜੇ ਸੰਚਾਰ ਤੇ ਦੂਰ ਦੁਰਾਡੇ ਇਲਾਕਿਆਂ ਤੱਕ ਪਹੁੰਚਣ ਦੇ ਵਿੱਚ ਮੁਸ਼ਕਲ ਦੇ ਕਾਰਨ ਅਸਲ ਗਿਣਤੀ ਬਹੁਤ ਜ਼ਿਆਦਾ ਹੋਣ ਦੀ ਸੰਭਾਵਨਾ ਹੈ। ਸਤਾਰਾਂ ਲੱਖ ਤੋਂ ਵੱਧ ਲੋਕਾਂ ਦੇ ਸ਼ਹਿਰ ਮਾਂਡਲੇ ਵਿੱਚ ਵਸਨੀਕ ਆਪਣੇ ਹੱਥਾਂ ਦੇ ਨਾਲ ਮਲਬੇ ਦੇ ਵਿੱਚੋਂ ਲੰਘ ਰਹੇ ਨੇ। ਖੇਤਰ ਦੇ ਵਿੱਚ ਚੱਲ ਰਹੇ ਟਕਰਾਅ ਕਾਰਨ ਬਚਾਅ ਕਾਰਜ ਲਗਾਤਾਰ ਗੁੰਝਲਦਾਰ ਹੁੰਦੇ ਜਾ ਰਹੇ ਨੇ। ਮਿਆਂਮਾਰ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਫੌਜੀ ਤਖਤਾ ਪਲਟ ਤੋਂ ਬਾਅਦ ਘਰੇਲੂ ਯੁੱਧ ਦੇ ਵਿੱਚ ਫਸਿਆ ਹੋਇਆ, ਜਿਸ ਨੇ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਨਾਲ ਹੀ ਹਥਿਆਰਬੰਦ ਵਿਰੋਧ ਨੂੰ ਜਨਮ ਦਿੱਤਾ। ਦੋ ਹਫ਼ਤਿਆਂ ਦੀ ਜੰਗਬੰਦੀ ਦਾ ਐਲਾਨ ਕੀਤਾ ਸੀ। ਵਿਰੋਧੀ ਰਾਸ਼ਟਰੀ ਏਕਤਾ ਸਰਕਾਰ, ਜੋ ਦੇਸ਼ ਦੀਆਂ ਵਿਰੋਧੀ ਸ਼ਕਤੀਆਂ ਦੇ ਨਾਲ ਗੱਠਜੋੜ ਵਿੱਚ ਹੈ, ਉਸਨੇ ਭੂਚਾਲ ਪ੍ਰਭਾਵਿਤ ਖੇਤਰਾਂ 'ਚ ਦੋ ਹਫ਼ਤਿਆਂ ਦੀ ਜੰਗਬੰਦੀ ਦਾ ਐਲਾਨ ਕੀਤਾ ਹੈ ਤਾਂ ਜੋ ਸਹਾਇਤਾ ਤੇ ਬਚਾਅ ਕਾਰਜ ਜਾਰੀ ਰਹਿ ਸਕਣ। ਪਰ ਅਜਿਹੀਆਂ ਰਿਪੋਰਟਾਂ ਆਈਆਂ ਨੇ ਕਿ ਫੌਜ ਨੇ ਸਾਰੇ ਖੇਤਰਾਂ ਵਿੱਚ ਆਪਣੇ ਆਪਰੇਸ਼ਨ ਬੰਦ ਨਹੀਂ ਕੀਤੇ। ਇਸੇ ਦੇ ਨਾਲ ਮਨੁੱਖੀ ਰਾਹਤ ਵਿੱਚ ਰੁਕਾਵਟ ਪੈਣ ਦੀ ਸੰਭਾਵਨਾ ਹੈ। ਫੌਜੀ ਸਰਕਾਰ ਵੱਲੋਂ ਅੰਤਰਰਾਸ਼ਟਰੀ ਸਹਾਇਤਾ ਦੀ ਬੇਨਤੀ ਕੀਤੀ ਗਈ, ਜਿਸ ਨੇ ਇਤਿਹਾਸਕ ਤੌਰ ਤੇ ਵਿਦੇਸ਼ੀ ਸਹਾਇਤਾ ਨੂੰ ਰੱਦ ਕਰ ਦਿੱਤਾ। ਇਸ ਸੰਕਟ ਦੀ ਗੰਭੀਰਤਾ ਨੂੰ ਦਰਸਾਉਂਦਾ ਹੈ। ਭਾਰਤ, ਚੀਨ ਤੇ ਥਾਈਲੈਂਡ ਸਣੇ ਦੇਸ਼ਾਂ ਤੋਂ ਡਾਕਟਰੀ ਸਪਲਾਈ, ਭੋਜਨ ਤੇ ਬਚਾਅ ਉਪਕਰਨ ਦੀਆਂ ਖੇਪਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹਨਾਂ ਨੇ ਬਚਾਅ ਮਿਸ਼ਨਾਂ ਦੇ ਵਿੱਚ ਸਹਾਇਤਾ ਲਈ ਫੌਜੀ ਕਰਮਚਾਰੀ ਤੇ ਸਨੀਫਰ ਕੁੱਤੇ ਭੇਜੇ ਨੇ। ਫਿਰ ਵੀ ਜ਼ਮੀਨੀ ਲੋੜਾਂ ਮੌਜੂਦਾ ਰਾਹਤ ਯਤਨਾਂ ਨਾਲੋਂ ਕਿਤੇ ਵੱਧ ਨੇ। ਸੰਯੁਕਤ ਰਾਸ਼ਟਰ ਨੇ ਡਾਕਟਰੀ ਉਪਕਰਨਾਂ, ਸਾਫ਼ ਪਾਣੀ ਤੇ ਆਸਰਾ ਦੀ ਭਾਰੀ ਘਾਟ ਦੀ ਚੇਤਾਵਨੀ ਦਿੱਤੀ ਹੈ। ਸਹਾਇਤਾ ਸਮੂਹਾਂ ਦਾ ਕਹਿਣਾ ਹੈ ਕਿ ਦੇਸ਼ ਇਸ ਪੱਧਰ ਦੀ ਆਫਤ ਨਾਲ ਨਜਿੱਠਣ ਦੇ ਲਈ ਤਿਆਰ ਨਹੀਂ ਹੈ, ਖਾਸ ਕਰਕੇ ਜਦੋਂ ਯੁੱਧ ਨੇ ਪਹਿਲਾਂ ਹੀ ਤਿੰਨ ਪੁਆਇੰਟ ਪੰਜ ਮਿਲੀਅਨ ਤੋਂ ਵੱਧ ਲੋਕਾਂ ਨੂੰ ਬੇਘਰ ਕਰ ਦਿੱਤਾ ਹੋਵੇ। ਜਿਵੇਂ ਕਿ ਭੂਚਾਲ ਦੇ ਝਟਕੇ ਇਮਾਰਤਾਂ ਨੂੰ ਹਿਲਾ ਰਹੇ ਨੇ ਤੇ ਲੋਕਾਂ ਦੀਆਂ ਨਸਾਂ ਨੂੰ ਪਰੇਸ਼ਾਨ ਕਰ ਰਹੇ ਨੇ। ਮਲਬੇ ਹੇਠ ਫਸੇ ਲੋਕਾਂ ਦਾ ਸਮਾਂ ਤੇਜ਼ੀ ਨਾਲ ਖਤਮ ਹੁੰਦਾ ਜਾ ਰਿਹਾ ਹੈ।